ਮਾਰਚ ਬਾਰੇ ਦੱਸ ਦਿਓ।
ਮਾਨਯੋਗ ਐਸਐਸਪੀ ਗੁਰਦਾਸਪੁਰ ਸ੍ਰੀ ਹਰੀਸ਼ ਜਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਐਸਪੀ ਹੈੱਡਕੁਆਟਰ ਸ੍ਰੀ ਜੁਗਰਾਜ ਸਿੰਘ ਦੀ ਅਗਵਾਈ 'ਚ ਤੇ ਡੀਐਸਪੀ ਸਿਟੀ ਸ੍ਰੀ ਮੋਹਨ ਸਿੰਘ ਤੇ ਹੋਰ ਜੀਓ ਸਾਹਿਬਾਨ ਦੇ ਨਾਲ ਜਿਹੜਾ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਵਿੱਚੋਂ ਦੀ ਮਲ- ਜਿਹੜਾ ਫਲੈਗ ਮਾਰਚ ਕੱਢਿਆ ਗਿਆ ਤੇ ਜਿੱਥੇ ਆਪਾਂ ਹੁਣ ਨਾਕੇ ਲਗਾ ਕੇ ਵਹੀਕਲ ਵੀ ਚੈੱਕ ਕਰ ਰਹੇ ਹਾਂ, ਪਾਈ ਸਾਈਡ ਰਾਹੀਂ ਜਿਹੜੇ ਕੋਈ ਵੀ ਸ਼ੱਕ- ਸ਼ੱਕੀ ਵਿਅਕਤੀ ਲੱਗਦਾ, ਉਹਨੂੰ ਚੈੱਕ ਕੀਤਾ ਜਾ ਰਿਹਾ।
ਫਲੈਗ ਮਾਰਚ ਕਿਸ ਕਾਰਨ ਲਈ ਕੱਢਿਆ ਜਾ ਰਿਹਾ?
ਇੱਕ ਜੀ ਵੇਖੋ, ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਜਿਹੜੇ ਸ਼ਹਿਰ ਦੇ ਵਿੱਚ ਕਾਗਜ਼ ਭਰੇ ਜਾ ਰਹੇ, ਨੋਮੀਨੇਸ਼ਨ ਹੋ ਰਹੀਆਂ ਤੇ ਸੈਕੰਡ ਤਿਉਹਾਰਾਂ ਦਿਨ ਆ ਰਹੇ ਨੇ ਜੀ। ਤਿਉਹਾਰਾਂ ਕਰਕੇ ਜਿਹੜਾ ਸ਼ਹਿਰ ਦੇ ਵਿੱਚ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਜਿਹੜਾ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਨਾਕੇ ਜਾ- ਲਗਾਏ ਜਾ ਰਹੇ ਨੇ।
ਅੱਜ ਦੁਸ਼ਹਿਰਾ ਆ ਰਿਹਾ, ਦੀਵਾਲੀ ਆ ਰਹੀ ਹੈ, ਲਗਾਤਾਰ ਤਿਉਹਾਰਾਂ ਦੇ ਦਿਨ ਹੈ, ਕੀ ਕੀ ਅਰੇਂਜਮੈਂਟ ਹੈ?
ਵੇਖੋ ਜੀ, ਸਾਡੀ ਪੁਲਿਸ ਵੱਲੋਂ ਪੂਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਹਨ। ਕੋਈ ਵੀ ਕਿਸੇ ਸ਼ਰਾਰਤੀ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ। ਜੇਕਰ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰਦਾ ਵਾ ਤੇ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਨਾਕਿਆਂ ਦੀ ਕੀ ਪੋਜੀਸ਼ਨ ਹੈ?
ਨਾਕੇ ਅਸੀਂ ਅਸੀਂ ਜੀ ਰਾਤ ਨੂੰ ਹੁਣ ਆਪਾਂ ਅੱਠ ਤੋਂ ਲੈ ਕੇ ਸਵੇਰੇ ਅੱਠ ਵਜੇ ਤੱਕ ਸਾਡਾ ਪੀਸੀਆਰ ਵੀ ਤੈਨਾਤ ਹੁੰਦਾ ਤੇ ਅਸੀਂ ਨਾਕੇ ਵੀ ਲਗਾਵਾਂ ਸ਼ਹਿਰ ਤੇ, ਜਿਹੜੇ ਛੇ ਨਾਕੇ ਲਗਾਏ ਜਾਣਗੇ।
ਕੋਈ ਸੈਂਸਿਟਿਵ ਪਲੇਸ?
ਵੇਖੋ ਜੀ, ਸਾਡਾ ਹਨੂਮਾਨ ਚੌਂਕ ਹੋ ਗਿਆ, ਕਾਨੂੰਨ ਚੌਂਕ ਹੋ ਗਿਆ, ਲਾਇਬ੍ਰੇਰੀ ਚੌਂਕ ਹੋ ਗਿਆ, ਜਹਾਜ਼ ਚੌਂਕ ਹੋ ਗਿਆ, ਰਵਿਦਾਸ ਚੌਂਕ ਹੋ ਗਿਆ। ਇੱਥੇ ਅਸੀਂ ਜਿਹੜਾ ਨਾਕਾਬੰਦੀ ਕਰਕੇ ਤੇ ਆਊਟਰ ਤੇ ਵੀ ਨਾਕਾਬੰਦੀ ਕੀਤੀ ਜਾਊਗੀ।
ਕੀ ਮੈਸੇਜ ਦੇਣਾ ਚਾਹੋਗੇ ਪਬਲਿਕ?
ਸ਼ਹਿਰ ਦੇ ਵਿੱਚ ਵੇਖੋ ਜੀ, ਪਬਲਿਕ ਵਾਸਤੇ ਹਮੇਸ਼ਾ ਪੁਲਿਸ ਸਹਾਇਤਾ ਵਾਸਤੇ ਤਿਆਰ ਆ। ਕੋਈ ਵੀ ਕਿਸੇ ਤਰ੍ਹਾਂ ਦਾ ਰੂਮਰ ਨਾ ਫੈਲਾਵੇ। ਕਿਸੇ ਦਾ ਕੋਈ ਰੂਮਰ ਫੈਲਾਉਂਦਾ ਤਾਂ ਉਸ ਦੇ ਖਿਲਾਫ ਤੁਸੀਂ ਪੁਲਿਸ ਨੂੰ ਚਾਹੇ ਸਿਵਲ ਪ੍ਰਸ਼ਾਸਨ ਨੂੰ ਦੱਸੋ। ਅਗਰ ਕੋਈ ਵੈਪਨ ਲੈ ਕੇ ਸ਼ਹਿਰ ਦੇ ਵਿੱਚ ਘੁੰਮਦਾ, ਡੀਸੀ ਸਾਹਿਬ ਵੱਲੋਂ ਵੈਪਨ ਨੂੰ ਲੈ ਕੇ ਬਿਲਕੁਲ ਸਖਤ ਮਨਾਹੀ ਕੀਤੀ ਗਈ ਆ। ਕੋਈ ਵੀ ਸ਼ਹਿਰ ਦੇ ਵਿੱਚ ਹਥਿਆਰ ਲੈ ਕੇ ਨਹੀਂ ਘੁੰਮੂਗਾ।